ਗੁਰੂ ਪਿਆਰ ਵਾਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿਖ ਸੇਵਾ ਸੁਸੋਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਤੁਹਾਡੇ ਪਿਆਰ ਸਹਿਯੋਗ ਦੇ ਨਾਲ ਤਕਰੀਬਨ ਪਿਛਲੇ 5 ਸਾਲਾਂ ਤੋਂ ਆਪਾਂ ਸ਼ਹੀਦੀ ਸਭਾ ਸ੍ਰੀ ਫਤਿਹਗੜ੍ਹ ਸਾਹਿਬ ਸਰਹੰਦ ਦੀ ਧਰਤੀ ਤੇ ਹਰੇਕ ਸਾਲ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਯੂਨੀਵਰਸਿਟੀ ਦੇ ਵਿੱਚ ਦਸਤਾਰਾਂ ਦਾ, ਗਰਮ ਦੁੱਧ ਦਾ, ਮੋਤੀ ਮਹਿਰਾ ਜੀ ਨੂੰ ਯਾਦ ਕਰਦੇ ਹਾਂ, ਗਰਮ ਦੁੱਧ ਦਾ ਲੰਗਰ, ਵਿਰਸਾ ਸੰਭਾਲਣ ਦੇ ਲਈ ਅਸੀਂ ਦਸਤਾਰਾਂ ਦਾ ਲੰਗਰ, ਨਾਲ ਦੀ ਨਾਲ ਕਿਉਂਕਿ ਉੱਥੇ ਇਕੱਠ ਬਹੁਤ ਹੁੰਦਾ, ਸੰਗਤ ਬੜੀ ਹੁੰਦੀ ਆ, ਪ੍ਰੋਬਲਮ ਬੜੀ ਹੁੰਦੀ ਆ, ਦਵਾਈਆਂ ਦਾ ਲੰਗਰ, ਤਿੰਨੇ ਲੰਗਰ ਜਿਹੜੇ 23 ਦਸੰਬਰ ਤੋਂ ਲੈ ਕੇ 29 ਦਸੰਬਰ ਤੱਕ ਚੱਲਦੇ ਆ ਜੀ। ਬੇਨਤੀ ਹੈ ਵੀ ਜਿਨ੍ਹਾਂ ਗੁਰੂ ਪਿਆਰਿਆਂ ਨੇ ਆਪਣਾ ਦਸਵੰਧ ਸਫਲਾ ਕਰਨਾ, ਉਹ ਜ਼ਰੂਰ ਸਾਡੇ ਤੱਕ ਪਹੁੰਚ ਕਰਿਓ, ਤਾਂ ਕਿ ਆਪਾਂ ਉੱਥੇ ਵਧੀਆ ਢੰਗ ਨਾਲ ਮੋਤੀ ਮਹਿਰਾ ਜੀ ਨੂੰ ਯਾਦ ਕਰਦੇ ਹਾਂ, ਸਤਸੰਗ ਕਰਦੇ ਹਾਂ, ਸੰਗਤ ਨੂੰ ਗਰਮ ਗਰਮ ਦੁੱਧ ਛਕਾਈਏ। ਨਾਲ ਦੀ ਨਾਲ ਜਿਹੜੇ ਬੱਚੇ ਸਾਹਿਬਜ਼ਾਦਿਆਂ ਦੇ ਜੀਵਨ ਤੋਂ ਪ੍ਰਭਾਵਿਤ ਹੋਏ ਹੁੰਦੇ ਆ, ਕੇਸ ਰੱਖਣ ਦਾ ਪ੍ਰਣ ਕਰਦੇ ਆ, ਸਾਬਤ ਸੂਰਤ ਦਸਤਾਰਾਂ ਹੋਣ ਦਾ ਜਿਹੜਾ ਪ੍ਰਣ ਕਰਦੇ, ਉਹਨਾਂ ਨੂੰ ਆਪਾਂ ਦਸਤਾਰਾਂ ਜਿਹੜੇ ਫ੍ਰੀ ਸਜਾ ਕੇ ਦਿੰਦੇ ਹੁੰਦੇ ਆ। ਇਸ ਕਰਕੇ ਸਾਨੂੰ ਦਸਤਾਰਾਂ ਦੀ ਬਹੁਤ ਲੋੜ ਹੁੰਦੀ ਹੈ, ਕਿਉਂਕਿ ਇਕੱਠ ਬਹੁਤ ਜ਼ਿਆਦਾ ਹੁੰਦਾ, ਦਸਤਾਰਾਂ ਬਹੁਤ ਲੱਗਦੀਆਂ ਨੇ। ਇਸ ਕਰਕੇ ਸਾਰੇ ਗੁਰੂ ਪਿਆਰਿਆਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ, ਸਾਥ ਦਿਓ ਜੀ, ਤਾਂ ਕਿ ਆਪਾਂ 23 ਦਸੰਬਰ ਤੋਂ ਲੈ ਕੇ ਸਰਹੰਦ ਦੀ ਧਰਤੀ ਤੇ ਸ਼ਹੀਦੀ ਸਭਾ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ, ਸੰਗਤ ਦੇ ਵਿੱਚ ਵਿਚਰਦੇ ਹਾਂ, ਸੰਗਤ ਦੀ ਸੇਵਾ ਕਰੀਏ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਹੈ ਵੀ ਦੁੱਧ ਦੀ ਸੇਵਾ ਤੇ ਦਸਤਾਰਾਂ ਦੀ ਸੇਵਾ ਜ਼ਰੂਰ ਆਪਣਾ ਯੋਗਦਾਨ ਪਾ ਕੇ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।